ਹੈਲੋ ਜੀ, ਸਤਿ ਸ਼੍ਰੀ ਅਕਾਲ। ਬਹੁਤ ਸੋਹਣਾ ਤੁਹਾਡੇ ਨਾਲ ਸੂਟ ਇੱਕ ਸ਼ੇਅਰ ਕਰਨ ਜਾ ਰਹੇ ਹਾਂ। ਸੋ ਇਹ ਬਣਿਆ ਹੋਇਆ ਜੀ ਪਿਓਰ ਵੈਲਵਟ, ਸਿਲਕ ਵੈਲਵਟ ਇਹਨੂੰ ਕਹਿ ਸਕਦੇ ਹਾਂ। ਬਹੁਤ ਜ਼ਿਆਦਾ ਸ਼ਾਈਨ ਵਾਲੀ ਹੁੰਦੀ ਹੈ, ਜਿਸ ਤਰ੍ਹਾਂ ਹੁਣ ਗ੍ਰੇਸ ਗਲਾਸ ਫੈਬਰਿਕ ਆ ਰਿਹਾ ਨਾ, ਉਸ ਦੇ ਵਿੱਚ ਬਹੁਤ ਜ਼ਿਆਦਾ ਸ਼ਾਈਨ ਹੁੰਦੀ ਹੈ। ਸੋ ਇਹਦੇ ਵਿੱਚ ਪਰ ਆਪਾਂ ਮਸ਼ੀਨ ਵਰਕ ਕੀਤਾ ਹੋਇਆ। ਪਹਿਲਾਂ ਤੁਹਾਨੂੰ ਨੈਕ ਤੋਂ ਦਿਖਾ ਦਿੰਦੇ ਆ। ਇਹ ਨੈਕ ਲਾਈਨਸ ਬਣੀ ਹੋਈ ਹੈ, ਚਾਹੇ ਤੁਸੀਂ ਇਹਦਾ ਰਾਊਂਡ 'ਚ ਵੀ ਬਣਾ ਸਕਦੇ ਹੋ, ਇਹ ਤੁਹਾਡੀ ਚੋਇਸ ਆ। ਸੋ ਬਹੁਤ ਜ਼ਿਆਦਾ ਸ਼ਾਈਨ ਹੁੰਦੀ ਹੈ ਇਹਦੇ ਵਿੱਚ ਔਰ ਇਸ ਦੀਆਂ ਚਾਕ ਬਣੀਆਂ ਹੋਈਆਂ ਨੇ। ਇਹ ਨੀਚੇ ਘੇਰਾ ਬਣਿਆ ਹੋਇਆ ਬਹੁਤ ਪਿਆਰਾ ਔਰ ਵਰਕ ਦੀ ਫਿਨਿਸ਼ਿੰਗ ਦੇਖੋ ਬਹੁਤ ਸੋਹਣੀ, ਇੰਨਾ ਸੋਹਣਾ ਵਰਕ ਜਿਵੇਂ ਕਿ ਪੇਂਟ ਹੋਇਆ ਹੁੰਦਾ। ਤੁਸੀਂ ਆਪ ਕਲੀਅਰ ਦੇਖ ਸਕਦੇ ਹੋ, ਸੂਟ ਬਿਲਕੁਲ ਲੱਗ ਰਿਹਾ ਜਿਵੇਂ ਪੇਂਟ ਕੀਤਾ ਹੁੰਦਾ ਔਰ ਬਹੁਤ ਹੀ ਪਿਆਰਾ ਇਹਦੇ ਵਿੱਚ ਡਿਜ਼ਾਈਨ, ਕਲਰ ਕੰਬੀਨੇਸ਼ਨ ਐਡ ਕੀਤਾ। ਤਾਂ ਉਸੇ ਤਰ੍ਹਾਂ ਦਾ ਆਪਾਂ ਇਹਦੇ ਨਾਲ ਦੁਪੱਟਾ, ਜਿੰਨੇ ਕਲਰਸ ਐਡ ਕੀਤੇ ਨੇ, ਪਿਓਰ ਚਿਨੌਨ ਦਾ ਦੁਪੱਟਾ ਐਡ ਕੀਤਾ ਹੈ ਔਰ ਇਹਦੇ ਨਾਲ ਜਿਹੜੀ ਸਲਵਾਰ ਦਾ ਫੈਬਰਿਕ ਉਹ ਕਰੇਪ ਦਾ ਰਹੇਗਾ। ਤੁਸੀਂ ਆਲ ਓਵਰ ਵੀ ਲੈ ਸਕਦੇ ਹੋ, ਵੈਲਵਟ ਆਲ ਓਵਰ ਵੀ ਬਹੁਤ ਸੋਹਣੀ ਲੱਗਦੀ ਹੈ, ਬਟ ਇਹ ਫੈਬਰਿਕ ਥੋੜਾ ਕੋਸਟਲੀ ਹੁੰਦਾ ਹੈ, ਇਸ ਕਰਕੇ ਇਹਨੂੰ ਘੱਟ ਰੇਟ ਕਰਨ ਵਾਸਤੇ ਆਪਾਂ ਨਾਲ ਸਿਲਕ ਦੀ ਜਾਂ ਕਰੇਪ ਦੀ ਬਾਟਮ ਲਗਾਉਂਦੇ ਆ। ਔਰ ਦੂਸਰਾ ਹੁੰਦਾ ਕਿ ਜਿਹੜੀ ਆਪਾਂ ਵੈਲਵਟ ਦੀ ਬਾਟਮ ਲਗਾਉਂਦੇ ਆ ਤਾਂ ਉਹ ਹਿੱਪ ਤੋਂ ਜ਼ਿਆਦਾ ਫਲਫੀ ਹੋ ਜਾਂਦੀ ਹੈ। ਸੋ ਇਸ ਕਰਕੇ ਆਪਾਂ ਕਰੇਪ ਦੀ ਬਾਟਮ ਵੀ ਲਗਾਉਣਾ ਜ਼ਿਆਦਾ ਪਸੰਦ ਕਰਦੇ ਆ ਔਰ ਇਹ ਬਾਹਾਂ ਤੇ ਕੰਮ ਆਊਗਾ। ਸੂਟ ਬਹੁਤ ਜ਼ਿਆਦਾ ਸੋਹਣਾ ਬਣਿਆ ਹੋਇਆ ਵਾ। ਤੁਸੀਂ ਕਿਸੇ ਵੀ ਕਲਰ ਦੇ ਵਿੱਚ ਇਹ ਫੈਬਰਿਕ ਨੂੰ ਡਾਈ ਕਰਵਾ ਸਕਦੇ ਹੋ, ਡਾਈਬਲ ਆਉਂਦਾ ਹੈ ਜੀ ਫੈਬਰਿਕ। ਔਰ ਡਿਜ਼ਾਈਨ ਤੁਸੀਂ ਸੇਮ ਜਦੋਂ ਵੀ ਕੋਈ ਵੈਲਵਟ ਦਾ ਕਲਰ ਚੈੱਕ ਕਰਨਾ ਹੋਵੇ ਤਾਂ ਉਲਟੀ ਸਾਈਡ ਤੋਂ ਤੁਸੀਂ ਚੈੱਕ ਕਰਨਾ, ਕਿਉਂਕਿ ਫਰੰਟ ਤੇ ਉੱਪਰ ਹੁੰਦੀ ਹੈ ਜੀ ਇਹਦੀ ਸ਼ਾਈਨਿੰਗ, ਇਸ ਕਰਕੇ ਆਪਾਂ ਨੂੰ ਪ੍ਰੋਪਰ ਪਤਾ ਨਹੀਂ ਚੱਲਦਾ। ਔਰ ਸੂਟ ਦੇਖੋ ਬਹੁਤ ਜ਼ਿਆਦਾ ਸੋਹਣਾ ਰੈਡੀ ਹੋਇਆ। ਸੋ ਤੁਸੀਂ ਇੱਥੇ ਹੈਂਡ ਵਰਕ ਵੀ ਕਰਵਾ ਸਕਦੇ ਹੋ ਔਰ ਮਸ਼ੀਨ ਵਰਕ ਵੀ, ਬਹੁਤ ਜ਼ਿਆਦਾ ਸੋਹਣਾ ਲੱਗਦਾ ਔਰ ਬਿਲਕੁਲ ਲਾਈਟ ਵੇਟ ਹੁੰਦਾ। ਸੋ ਸੂਟ ਕਿੱਦਾਂ ਦਾ ਲੱਗਿਆ ਜ਼ਰੂਰ ਮੈਸੇਜ ਕਰਕੇ ਦੱਸਿਓ। Thank you so much.